ਇਹਨਾਂ ਦੀ ਇਸ ਆਜ਼ਾਦੀ, ਇਹਨਾਂ ਦੀ ਜੋ ਇਹ ਅਹ, ਕੁਰਬਾਨੀ ਹੈ ਆਜ਼ਾਦੀ ਵਾਸਤੇ, ਧਰਮ ਹੇਤ ਵਾਸਤੇ, ਉਹਦੀ ਰਿਣੀ ਹੈ। ਅੱਜ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਰਿਣ ਤਾਂ ਉਹਨਾਂ ਗੁਰੂ ਜੀ ਦਾ ਕਦੇ ਕੋਈ ਚੁਕਾ ਹੀ ਨਹੀਂ ਸਕਦਾ। ਸਿਰਫ ਥੋੜੀ ਜੀ ਇਹ ਹੈ ਵੀ ਆਪਾਂ ਗੁਰੂ ਜੀ ਦੇ ਪ੍ਰਤੀ ਆਪਣੀ ਸ਼ਰਧਾ ਵਿਅਕਤ ਕਰੀਏ। ਇਹੀ ਸਾਡੀ ਪਾਰਟੀ ਬੀਜੇਪੀ ਨੇ ਅ, ਸਾਰੇ ਹਿੰਦੁਸਤਾਨ 'ਚ, ਹੋਰ ਵੀ ਦੂਸਰੇ ਦੇਸ਼ਾਂ 'ਚ ਜਿੱਥੇ ਵੀ ਸਾ- ਦੂਤਾਵਾਸ ਨੇ, ਸਾਡੇ ਐਮਬੈਸਡੀ ਐਮਬੈਸੀ ਹੈ, ਉੱਥੇ ਸਾਰੇ ਗੁਰੂ ਸਾਹਿਬ ਦੀਆਂ ਇਹ ਅ, ਕੁਰਬਾਨੀ ਦੇ ਪ੍ਰਤੀ ਆਪਣੀ ਕ੍ਰਿ- ਕ੍ਰਿਤੱਗਤਾ ਸਾਰੇ ਜਤਾ ਰਹੀਆਂ ਨੇ।
ਇਹ ਵਿਸ਼ੇਸ਼ ਤੌਰ ਤੇ ਸਾਡੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲ ਸ਼ਹੀਦੀ ਦਿਵਸ ਤੇ ਸਾਰੇ ਸਾਡੇ ਪੰਜਾਬ 'ਚ ਇਕੱਲੇ ਇਕੱਲੇ ਮੰਡਲ 'ਚ ਅਸੀਂ ਇਹਨੂੰ ਮਨਾ ਰਹੇ ਹਾਂ ਤੇ ਵੱਡੀ ਗਿਣਤੀ 'ਚ ਰਾਤ ਵੀ ਪਟਿਆਲੇ ਕੀਰਤਨ ਦਰਬਾਰ ਹੋਇਆ। ਸੋ ਗੁਰੂ ਤੇਗ ਬਹਾਦਰ ਜੀ ਦੀ ਜੋ ਕੁਰਬਾਨੀ ਆ, ਮੇਰਾ ਖਿਆਲ ਆ ਇੱਦਾਂ ਦੀ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੀ ਅੱਜ ਤੱਕ। ਸੋ ਹਿੰਦ ਜੀ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਹਰ ਵਾਰ ਇਹ ਮਨਾਵਾਂਗੇ ਅਸੀਂ ਤੇ।
ਇਹਨਾਂ ਦੀ ਇਸ ਆਜ਼ਾਦੀ, ਇਹਨਾਂ ਦੀ ਜੋ ਇਹ ਅਹ, ਕੁਰਬਾਨੀ ਹੈ ਆਜ਼ਾਦੀ ਵਾਸਤੇ, ਧਰਮ ਹੇਤ ਵਾਸਤੇ, ਉਹਦੀ ਰਿਣੀ ਹੈ। ਅੱਜ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਰਿਣ ਤਾਂ ਉਹਨਾਂ ਗੁਰੂ ਜੀ ਦਾ ਕਦੇ ਕੋਈ ਚੁਕਾ ਹੀ ਨਹੀਂ ਸਕਦਾ। ਸਿਰਫ ਥੋੜੀ ਜਿਹੀ।